ਉਸੇ ਤਰ੍ਹਾਂ ਤਰਸ ਤੇ ਰਹਿਣ ਦਾ ਪੂਜਾ ਨਾਲ ਕੋਈ ਮੇਲ ਨਹੀਂ।
ਆ ਦੇਖਿਓ, ਫੋਨ ਆਇਆ ਪੂਜਾ ਦਾ, ਚੱਕਿਓ, ਕੀ ਕਹਿੰਦੀ ਆ ਹੁਣ ਇਹ।
ਇਹ ਕਦੇ ਫੋਨ ਕਰਨ ਲੱਗ ਪਈ? ਹੈਲੋ।
ਹੈਲੋ।
ਹਾਂ ਹਾਂ ਪੂਜਾ।
ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਹਾਂਜੀ, ਕੀ ਕਰਦੇ ਸੀ?
ਬਸ ਬੈਠੇ ਆ ਪੂਜਾ।
ਅੱਛਾ ਭਾਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਅਹ ਜਦੋਂ ਦੀ ਮੈਂ ਉੱਥੋਂ ਆਈ ਆ ਨਾ ਕੋਰਟ ਚੋਂ, ਉਹਦਾ ਮੈਨੂੰ ਪਛਤਾਵਾ ਜਿਹਾ ਲੱਗਿਆ ਹੈ ਕਿ ਮੈਂ ਭਾਜੀ ਨਾਲ ਤੇ ਭਾਬੀ ਨਾਲ ਕਿੱਦਾਂ ਦਾ ਬਿਹੇਵ ਬਿਹੇਵੀਅਰ ਕੀਤਾ ਨਾ।
ਹੂੰ
ਮੈਨੂੰ ਬਹੁਤ ਮਤਲਬ ਆਪਣੇ ਆਪ ਨੂੰ ਮਤਲਬ ਗਿਲਟੀ ਫੀਲ ਹੁੰਦੀ ਆ।
ਤੇ ਹੁਣ ਕੀ ਚਾਹੁੰਦੀ ਪੂਜਾ?
ਭਾਜੀ, ਮੈਂ ਕੁਛ ਨਹੀਂ ਚਾਹੁੰਦੀ, ਮੈਂ ਤੁਹਾਡੇ ਤੋਂ ਮਾਫੀ ਮੰਗਣਾ ਚਾਹੁੰਦੀ ਆ।
ਚੱਲ ਪੂਜਾ, ਮਾਫੀ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ, ਤੈਨੂੰ ਜੇ ਪਛਤਾਵਾ ਹੈ ਇਸ ਚੀਜ਼ ਦਾ।
ਮੈਂ ਬਹੁਤ ਜ਼ਿਆਦਾ ਮੈਂ ਆਪਣੇ ਆਪ ਨੂੰ ਸ਼ਰਮਿੰਦਾ ਆ। ਮੈਂ ਮਤਲਬ ਕਿ ਭਾਜੀ ਭਾਬੀ ਦੋਨਾਂ ਨੂੰ ਤੁਹਾਨੂੰ ਕਿੰਨਾ ਮਤਲਬ ਰੋਂਗ ਬੋਲੀ, ਤੁਹਾਡੀ ਇੱਕ ਵੀ ਗੱਲ ਨਹੀਂ ਉੱਥੇ ਸੁਣੀ ਹੈਗੀ। ਮੈਨੂੰ ਆਪਣੇ ਆਪ ਨੂੰ ਇੰਨਾ ਪਛਤਾਵਾ ਲੱਗਾ ਆ ਕਿ ਮੈਂ ਆਪਣੇ ਵੱਡੇ ਭਰਾ ਨਾਲ ਏਦਾਂ ਬੋਲੀ ਬਦਤਮੀਜ਼ੀ ਨਾਲ, ਤੇ ਭਾਜੀ ਮੈਨੂੰ ਇੰਨਾ ਜ਼ਿਆਦਾ ਮਤਲਬ ਕਿ
ਪੂਜਾ, ਮੈਂ ਤਾਂ ਤੈਨੂੰ ਸਮਝਾਉਂਦਾ ਸੀਗਾ ਪੂਜਾ, ਬਥੇਰਾ ਸਮਝਾਇਆ ਕਿ ਪੂਜਾ ਮੇਰੇ ਕੋਲ ਪੈਸੇ ਹੁੰਦੇ ਮੈਂ ਤੈਨੂੰ ਜਵਾਬ ਨਹੀਂ ਸੀ ਦੇਣਾ, ਤੂੰ ਹਿੱਸਾ ਮੰਗਣੋਂ ਹਟੀ ਨਹੀਂ। ਮੈਂ ਹੁਣ ਮੈਂ ਤਾਂ ਤੇਰੀਆਂ ਬਥੇਰੀਆਂ ਮਿੰਨਤਾਂ ਕੀਤੀਆਂ, ਪੂਜਾ ਏਦਾਂ ਨਾ ਕਰ। ਚੱਲ ਫਿਰ ਵੀ ਜੇ ਤੈਨੂੰ ਪਛਤਾਵਾ ਆ ਪੂਜਾ, ਹੁਣ ਵੀ ਫਿਰ ਵੀ ਮੈਂ ਕਹਿੰਦਾ ਜੇ ਤੈਨੂੰ ਸੱਚੀ ਮੁੱਚੀ ਪਛਤਾਵਾ ਹੈਗਾ ਆ ਤੇ ਪੂਜਾ ਚਲੋ ਕੋਈ ਗੱਲ ਨਹੀਂ, ਤੂੰ ਮੇਰੀ ਭੈਣ ਆ, ਮਾਫੀ ਵਾਲੀ ਕਿਹੜੀ ਗੱਲ ਵਾ, ਮੈਂ ਖੁਸ਼ ਹਾਂ ਇਸ ਚੀਜ਼ ਤੋਂ।
ਭਾਜੀ ਹੁਣ ਮੈਂ ਹਾਂ
ਤੂੰ ਫਿਰ ਕੇਸ ਅਹ, ਵਾਪਸ ਲੈ ਲਊਂਗੀ?
ਹਾਂਜੀ ਭਾਜੀ, ਮੈਂ ਉਹੀ ਗੱਲ ਕਰਨ ਲੱਗੀ ਸੀ ਤੁਹਾਨੂੰ। ਮੈਂ ਕਿਹਾ ਮੈਂ ਹੁਣ ਕੇਸ ਵਾਪਸ ਲੈ ਲੈਣਾ ਆ ਤੇ ਮੈਨੂੰ ਹੁਣ ਤੀਹ ਹਜ਼ਾਰ ਰੁਪਈਆ ਚਾਹੀਦਾ ਆ।
ਉਹ ਤੀਹ ਹਜ਼ਾਰ ਪੂਜਾ ਕੀ ਕਰਨਾ ਫਿਰ?
ਉਹ ਫਿਰ ਤੀਹ ਹਜ਼ਾਰ ਫਿਰ ਕੇਸ ਬੰਦ ਕਰਾ ਦੇਣਾ ਫਿਰ, ਕਿਉਂਕਿ ਮੇਰੇ ਕੋਲ ਪੈਸੇ ਹੈ ਨੀ ਗੇ। ਫਿਰ ਮੈਂ ਹੁਣ ਵਕੀਲ ਨੂੰ ਤਾਂ ਪੂਰੀ ਫੀਸ ਦੇਣੀ। ਅਗਲਾ ਕਹਿੰਦਾ ਚਾਹੇ ਤੁਸੀਂ ਕੇਸ ਜਿੱਤੇ ਆ, ਚਾਹੇ ਹਾਰੇ ਆ, ਚਾਹੇ ਵਾਪਸ ਲੈਣਾ, ਜੋ ਮਰਜ਼ੀ ਕਰੋ, ਮੇਰੀ ਮੈਨੂੰ ਫੀਸ ਪੂਰੀ ਚਾਹੀਦੀ ਆ। ਤਾਂ ਕਰਕੇ ਫਿਰ ਮੈਂ ਕਿਹਾ ਚੱਲ ਮੈਂ ਭਾਜੀ ਕੋਲ ਪੈਸੇ ਲੈ ਕੇ ਦੇ ਦਿੰਦੀ ਆ। ਤੇ ਮੈਨੂੰ ਆਪਣੀ ਗਲਤੀ ਦਾ ਬਹੁਤ ਅਹਿਸਾਸ ਵਾ। ਮੈਂ ਤੁਹਾਡੇ ਕੋਲ ਸੱਚੀ ਕਹਿੰਦੀ ਆ, ਮੈਂ ਮਾਫੀ ਮੰਗਣਾ ਚਾਹੁੰਦੀ ਸੀ। ਮੈਂ ਕਿਹਾ ਭਾਜੀ ਨੂੰ ਮੈਂ ਕਿਹੜੇ ਮੂੰਹ ਨਾਲ ਫੋਨ ਕਰਾਂ, ਤੇ ਮੈਨੂੰ ਆਪਣੇ ਆਪ ਨੂੰ ਇੰਨਾ ਜ਼ਿਆਦਾ ਮਤਲਬ ਫੀਲ ਹੋ ਰਿਹਾ ਨਾ ਕਿ ਮੈਂ ਤੁਹਾਡੇ ਨਾਲ ਕਿੱਦਾਂ ਬੋਲੀ ਆ, ਤੇ ਤੁਸੀਂ ਮੈਨੂੰ ਭਾਜੀ ਮਾਫ ਕਰ ਦਿਓ।
ਚੱਲ ਪੂਜਾ, ਉਹ ਤਾਂ ਕੋਈ ਗੱਲ ਨਹੀਂ, ਮੈਂ ਫਿਰ ਤੇ- ਪੈਸੇ ਦਾ ਇੰਤਜ਼ਾਮ ਕਰਕੇ ਤੀਹ ਹਜ਼ਾਰ ਦਾ ਹਨਾ।
ਤੁਸੀਂ ਅੱਜ ਪਾਉਂਗੇ ਫਿਰ ਕੱਲ ਨੂੰ ਪਾਉਂਗੇ?
ਪੂਜਾ ਮੈਂ ਦੇਖ ਲੈਣਾ ਜੇ ਅਹ,
ਜੇ ਤੁਸੀਂ ਅੱਜ ਪਾ ਦਿੰਦੇ ਆ ਫਿਰ ਮੈਂ ਹੁਣੇ ਚੱਲ ਜਾਂਦੀ ਆ, ਜਾ ਕੇ ਮੈਂ ਮਤਲਬ ਕਿ ਬੰਦ ਕਰਵਾ ਆਨੀ ਆ ਕੇਸ, ਵਾਪਸ ਲੈ ਆਣਾ ਆ।
ਅੱਛਾ ਪੂਜਾ, ਇੱਥੇ ਮੇਰਾ ਇੱਕ ਦੋਸਤ ਹੈਗਾ ਆ, ਮੈਂ ਉਹਨੂੰ ਕਹਿ ਦਿੰਦਾ। ਮੈਂ ਉਹਦੇ ਕੋਲੋਂ ਤੇਰੇ ਅਕਾਊਂਟ ਦੇ ਵਿੱਚ ਅ, ਜਿੱਦਾਂ ਗੂਗਲ ਪੇ ਕਰਦੇ ਆ, ਮੈਂ ਤੈਨੂੰ ਤੀਹ ਹਜ਼ਾਰ ਰੁਪਈਆ ਕਰਵਾ ਦਿੰਦਾ।
ਅੱਛਾ ਜੀ। ਹਾਂਜੀ।
ਤੇ ਪਰ ਪੂਜਾ ਤੂੰ ਫਿਰ ਜਾ ਕੇ ਉਹ ਏਦਾਂ ਅਹ, ਬ-
ਹਾਂਜੀ, ਅੱਜ ਮੈਂ ਤੁਸੀਂ ਗੱਲੇ ਨਾ ਕਰੋ, ਮੈਂ ਮਤਲਬ ਕਿ ਜਾ ਕੇ ਇਹੀ ਕੰਮ ਕਰਵਾਉਣਾ ਜਾ ਕੇ, ਫਿਰ ਮੈਂ ਕੇਸ ਵਾਪਸ ਲੈ ਲੈਂਦੀ ਹਾਂ, ਤੁਸੀਂ ਮੈਨੂੰ ਮਾਫ਼ ਕਰ ਦਿਓ ਬਸ।
ਨਹੀਂ ਪੂਜਾ, ਮਾਫੀ ਵਾਲੀ ਤੂੰ ਦੱਸ, ਤੂੰ ਮੇਰੀ ਭੈਣ ਵਾ, ਬਾਰ-ਬਾਰ ਤਾਂ ਮਾਫੀ ਵਾਲੀ ਕਿਹੜੀ ਗੱਲ ਆ? ਉਹ ਬੱਚੇ ਗਲਤੀਆਂ ਕਰਦੇ ਹੀ ਹੁੰਦੇ ਆ, ਪਰ ਜੇ ਬੱਚਾ ਪਛਤਾਵਾ ਕਰਦਾ ਤਾਂ ਫਿਰ ਉਹਨੂੰ ਮਾਫ ਕਰ ਦੇਣਾ ਚਾਹੀਦਾ।
ਹਾਂ
ਬਾਕੀ ਮਾਫੀ ਵਾਲੀ ਕੋਈ ਗੱਲ ਨਹੀਂ ਹੈਗੀ।
ਠੀਕ ਹੈ ਠੀਕ ਹੈ, ਫਿਰ ਮੈਂ ਭਾਜੀ ਤੁਹਾਨੂੰ ਅਕਾਊਂਟ ਨੰਬਰ ਸੈਂਡ ਕਰ ਦਿੰਦੀ, ਫਿਰ ਉਹ 'ਚ ਤੁਸੀਂ ਪਾ ਦਿਓ ਪੈਸੇ।
ਅਕਾਊਂਟ ਦੇ ਵਿੱਚ ਪਾ ਦੇਵਾਂ ਜਾਂ ਗੂਗਲ ਪੇ ਕਰਾ ਦੇਵਾਂ?
ਹਾਂਜੀ ਹਾਂਜੀ, ਜਿੱਦਾਂ ਤੁਹਾਨੂੰ ਸਹੀ ਲੱਗਦਾ, ਫਿਰ ਅੱਜ ਕੱਲ੍ਹ 'ਚ ਕਰਵਾ ਦਿਓ।
ਨਹੀਂ, ਫਿਰ ਮੈਂ ਪੂਜਾ ਹੁਣੇ ਭਾ- ਆਪਣੇ ਪੁੱਛ ਲੈਣਾ, ਦੋਸਤ ਨੂੰ ਪੁੱਛ ਲੈਣਾ ਜਾਂ ਭਾਂਜੇ ਨੂੰ ਪੁੱਛ ਕੇ ਮੈਂ ਤੀਹ ਹਜ਼ਾਰ ਰੁਪਈਆ ਕਰਵਾਉਣਾ, ਫਿਰ ਤੂੰ ਹੁਣੇ ਜਾ ਆਊਗੀ।
ਹਾਂਜੀ ਹਾਂਜੀ, ਮੈਂ ਵਾਪਸ ਲੈ ਆਣਾ ਕੇਸ, ਵਾਪਸ ਕਰਵਾ ਲੈਣਾ ਆਪਣੇ ਤੋਂ, ਤੁਸੀਂ ਮੈਨੂੰ ਹਾਂ ਪੈਸਿਆਂ ਦਾ ਕਰ ਦਿਓ।
ਚੱਲ ਪੂਜਾ, ਫਿਰ ਠੀਕ ਆ, ਮੈਂ ਤੈਨੂੰ ਦੱਸਦਾ ਹੁਣੇ ਹੀ ਹੈ।
ਓਕੇ ਭਾਜੀ, ਓਕੇ।
ਓਕੇ, ਜਦੋਂ ਮੈਸੇਜ ਤੈਨੂੰ ਪਹੁੰਚ ਜਾਊਗਾ ਤੂੰ ਮੈਨੂੰ ਦੱਸ ਦੇਈਂ।
ਹਾਂਜੀ ਠੀਕ ਹੈ ਭਾਜੀ, ਠੀਕ ਹੈ।
ਮੰਨ ਗਈ, ਕਹਿੰਦੀ ਵਕੀਲ ਨੂੰ ਤੀਹ ਹਜ਼ਾਰ ਪੂਰਾ ਦੇਣਾ ਪੈਣਾ ਕੇਸ ਵਾਪਸ ਕਰਨੇ ਦਾ।
ਨਹੀਂ ਨਹੀਂ, ਇਹਦੇ ਕਿੱਦਾਂ ਮਨ ਮਿਹਰ ਪੈ ਗਈ ਆ?
ਪਤਾ ਨਹੀਂ ਹੁਣ ਕਿੱਦਾਂ ਮੰਨ ਗਈ। ਕਹਿੰਦੀ ਮੈਨੂੰ ਪਛਤਾਵਾ ਬਹੁਤ, ਜਦੋਂ ਮੈਂ ਕਚਹਿਰੀਆਂ ਚੋਂ ਆਈ ਨਹੀਂ, ਉਸ ਤੋਂ ਬਾਅਦ ਕਹਿੰਦੀ ਮੈਨੂੰ ਪਛਤਾਵਾ ਬਹੁਤ ਆ, ਤੇ ਕਹਿੰਦੀ ਭਾਜੀ ਮੈਂ ਕੇਸ ਵਾਪਸ ਲੈ ਲੈਣਾ।
ਹਾਂ।
ਪਰ ਹੁਣ ਕਹਿੰਦੀ ਮੈਂ ਵਕੀਲ ਨਾਲ ਗੱਲ ਕੀਤੀ ਸੀਗੀ, ਕਹਿੰਦੀ ਉਹ ਕਹਿੰਦਾ ਵੀ ਤੁਸੀਂ ਮੈਨੂੰ ਫੀਸ ਦੇ ਦਿਓ, ਮੈਂ ਕੇਸ ਵਾਪਸ ਲੈ ਕਰ ਦਿੰਦਾ।
ਅੱਛਾ।
ਆਹੋ, ਕਹਿੰਦੀ ਹੁਣ ਮੇਰੇ ਕੋਲ ਪੈਸੇ ਹੈ ਨਹੀਂਗੇ।
ਹਾਂ।
ਤੇ ਕਹਿੰਦੀ ਮੈਂ ਵਕੀਲ ਨੂੰ ਪੁੱਛਿਆ ਸੀ, ਉਹ ਕਹਿੰਦਾ ਭਾਵੇਂ ਤੁਸੀਂ ਕੇਸ ਵਾਪਸ ਲੈਣਾ ਜਾਂ ਲੜਨਾ ਆ, ਤੇ ਫਿਰ ਫੀਸ ਮੈਂ ਪੂਰੀ ਲੈਣੀ ਆ।
ਹੂੰ। ਹੂੰ।
ਤੇ ਜੇ ਕਹਿੰਦੀ ਤੁਸੀਂ ਤੀਹ ਪਾ ਦਿਓ, ਅੱਜ ਬਥੇਰਾ ਟਾਈਮ ਪਿਆ, ਕਹਿੰਦੀ ਮੈਂ ਜਾਇਆ ਵਾਂ, ਮੈਂ ਕੇਸ ਵਾਪਸ ਲੈ ਕੇ ਕਹਿੰਦੀ ਤੁਹਾਨੂੰ ਫਿਰ ਦੱਸ ਦਿੰਦੀ ਆ।
ਹੂੰ ਹੂੰ ਹੂੰ। ਆਹੋ, ਫਿਰ ਠੀਕ ਵਾ, ਫਿਰ ਪਾ ਦੋ ਆਰਾਮ ਨਾਲ, ਹੁਣ ਜੇ ਛੁਟਕਾਰਾ ਹੁੰਦਾ ਤਾਂ ਕਰ ਲੋ।
ਤੇ ਫਿਰ ਮੈਂ ਕਰਾਂ ਫੋਨ ਉਹਨੂੰ, ਕਹਿ ਦੇਵਾਂ ਉਹਨੂੰ ਪਾ ਦੇਵੇ ਇਹਦੇ ਨੰਬਰ ਤੇ, ਨੰਬਰ ਤੇ ਪੈ ਜਾਂਦੇ ਆ, ਨੰਬਰ ਤੇ ਪੈ ਜਾਂਦੇ ਆ, ਮੈਂ ਨੰਬਰ ਦੇ ਦੇਣਾ ਇਹਦਾ, ਮੈਂ ਕਹਿਣਾ ਇਹਦੇ ਨੰਬਰ ਤੇ ਪਾ ਦੇ ਤੂੰ ਤੀਹ ਹਜ਼ਾਰ ਰੁਪਈਆ, ਹਨਾ।
ਆ ਪਾ ਦੋ ਪਾ ਦੋ। ਹੈਂ? ਆਹੋ। ਹਾਂ, ਏਦਾਂ ਕਰ ਲੋ।
ਔਰ ਲੰਬੇ ਮਸਲੇ ਨਾਲੋਂ।
ਪਾ ਦੋ ਪਾ ਦੋ, ਹੋਰ ਕੀ ਆ, ਲੰਬੇ ਮੁੜ ਕੇ ਇੱਥੇ ਗੇੜੇ ਕੱਢਦੇ ਰਵਾਂਗੇ।
ਆਹੋ
ਜੇ ਕਿਤੇ ਇਹਦੇ ਮਨ ਮਿਹਰ ਪਈ ਆ ਤਾਂ ਤੀਹ ਨਾਲ ਛੁਟਕਾਰਾ ਹੁੰਦਾ, ਚੁੱਪ ਕਰਕੇ ਪਾ ਦੇਵੋ।
ਆਹੋ, ਇਹ ਤਾਂ ਗੱਲ ਹੈ। ਆਹੋ, ਮੁੜ ਕੇ ਹੋਰ ਨਾ ਉਦੋਂ ਲੱਖ ਵਾਲਾ ਵਾਂਗੂ ਮਸਲਾ ਹੀ ਪੈ ਜਾਵੇ।
ਆਹੋ।
ਉਦੋਂ ਲੱਖ ਤੋਂ ਕਰਦੇ ਕਰਦੇ ਕਿੱਥੇ ਗੱਲ ਪਹੁੰਚ ਗਈ ਆ।
ਹੂੰ।
ਚੱਲ ਠੀਕ ਆ, ਫਿਰ ਮੈਂ ਫੋਨ ਕਰ ਦਿੰਦਾ ਹਨਾ।
ਆਹੋ, ਏਦਾਂ ਕਰ ਲਓ, ਹੋਰ ਕਿਆ ਆ, ਜਾਨ ਛੁੱਟੇ ਵਿੱਚੋਂ ਕੇਸਾਂ ਦੇ ਵਿੱਚ ਕੀ ਰੱਖਿਆ ਆ।
ਪਾਤੇ ਆ ਉਹਨੇ।
ਹਾਂ, ਕਹਿ ਦੋ।
ਹੈਲੋ।
ਹੈਲੋ, ਹਾਂ ਇਹ ਪੂਜਾ, ਪੈਸੇ ਪਾਤੇ ਆ, ਆ ਗਿਆ ਹੁਣ ਮੈਸੇਜ ਤੈਨੂੰ ਜਾਂ ਨਹੀਂ ਆਇਆ?
ਹਾਂਜੀ ਹਾਂਜੀ ਭਾਜੀ, ਆ ਗਿਆ ਮੈਸੇਜ।
ਚੱਲ ਠੀਕ ਆ ਪੂ- ਅਹ ਪੂਜਾ, ਫਿਰ ਤੂੰ ਜਾਇਆ ਹੈ ਵਕੀਲ ਕੋ।
ਹਾਂਜੀ ਮੈਂ ਬਸ ਮੈਂ ਨਾ ਰੈਡੀ ਹੋਣ ਲੱਗੀ ਆ ਤੇ ਮੈਂ ਜਾ ਆਨੀ ਆ, ਜਾ ਕੇ ਫਿਰ ਮੈਂ ਕੇਸ ਵਾਪਸ ਕਰਵਾ ਆਨੀ ਆ, ਨਾਲੇ ਪੈਸੇ ਦੇ ਆਵਾਂ ਉਹਨਾਂ ਨੂੰ ਨਾ।
ਆ ਹਾਂ ਪੈ- ਹਾਂ, ਤੇ ਫਿਰ ਫਿਰ ਮੈਨੂੰ ਆ ਕੇ ਦੱਸ ਦੇਈਂ ਹੈ।
ਹਾਂ ਹਾਂਜੀ ਹਾਂਜੀ, ਠੀਕ ਆ ਭਾਜੀ, ਮੈਂ ਚੱਲੀ ਆ ਬਸ।
ਚੱਲ ਠੀਕ ਆ, ਜਾਇਆ ਫਿਰ ਹੈਂ।
ਓਕੇ ਭਾਜੀ, ਓਕੇ।
ਚਲੋ ਚਲੋ ਵਧੀਆ, ਇਹ ਵੀ ਟੈਨਸ਼ਨ ਮੁੱਕੀ।
ਕਹਿੰਦੀ ਚੱਲੀਏ, ਮੈਂ ਤਿਆਰ ਆ। ਚੱਲ ਇਹ ਤਾਂ ਕੰਮ ਨਿਪਟਿਆ, ਵੱਡੀ ਟੈਨਸ਼ਨ ਸੀਗੀ, ਸ਼ੁਕਰ ਵਾ।
ਹੋਰ ਇੰਨੀ ਸਿਰਦਰਦੀ ਪਈ ਸੀ, ਮੈਨੂੰ ਨਹੀਂ ਸੀ ਲੱਗਦਾ ਵੀ ਇਹ ਮੰਨੂਗੀ।
ਮੈਂ ਕਿਹਾ ਜਿੱਦਾਂ ਉੱਥੇ ਉਦਣ ਕੱਦ ਲੱਤੇ ਮਾਰਦੀ ਸੀਗੀ, ਮੈਂ ਕਿਹਾ ਇਹ ਨਹੀਂ ਗੱਲ ਬਣਨੀ, ਪਰ ਹੁਣ ਘਰ ਜਾ ਕੇ ਕੋਈ ਆ ਗਈ ਮਨ ਸਮੱਤਿਆ ਪੈ ਗਈ ਵੀ ਮੈਂ ਐਵੇਂ ਇੰਨਾ ਬੋਲ ਕੇ ਆਈ ਆ।
ਆਹੋ।
ਕਹਿੰਦੀ ਮੈਂ ਕਿਹਾ ਮੈਂ ਇੰਨਾ ਭਾਜੀ ਨੂੰ ਭਰਜਾਈ ਨੂੰ ਬੋਲੀ ਆ, ਮੈਂ ਆਪਣਾ ਕੇਸ ਹੀ ਵਾਪਸ ਲੈ ਲੈਣਾ, ਮਾਫੀਆਂ ਮੰਗਦੀ ਸੀ ਵਾਰ-ਵਾਰ।
ਹੂੰ ਹੂੰ।
ਚੱਲ ਚੰਗਾ ਹੋ ਗਿਆ, ਹਾਂ ਸ਼ੁਕਰ ਆ ਰੱਬ ਦਾ, ਹੋਰ ਕੀ ਆ।
ਬਸ ਵੀ ਠੀਕ ਵਾ, ਹੋਰ ਕੀ ਆ, ਚਲੋ।
ਨਹੀਂ, ਇੱਥੇ ਬੈਠੇ ਤੁਸੀਂ ਫੋਨ ਚਲਾਈ ਜਾਂਦੇ ਆ, ਹਫ਼ਤਾ ਹੋ ਗਿਆ। ਉਹ ਕੁੜੀ ਨੂੰ ਫੋਨ ਕਰਕੇ ਪੁੱਛ ਲੈਣਾ ਸੀਗਾ ਵੀ ਉਹਨੇ ਕੇਸ ਵਾਪਸ ਲੈ ਲਿਆ, ਕੀ ਗੱਲਬਾਤ ਹੋਈ ਆ ਉਦਣ ਦੀ, ਮੁੜ ਕੇ ਫੋਨ ਹੀ ਨਹੀਂ ਕੀਤਾ ਤੁਸੀਂ।
ਮੈਨੂੰ ਕਹਿੰਦੀ ਸੀ ਮੈਂ ਆ ਕੇ ਤੈਨੂੰ ਦੱਸੂਗੀ, ਮੈਂ ਕਿਹਾ ਚੱਲ ਆ ਕੇ ਦੱਸੂਗੀ ਦੱਸੂਗੀ, ਇੰਨੇ ਦਿਨ ਹੋ ਗਏ ਹੁਣ ਦੱਸਿਆ ਨਹੀਂ ਕੱਖ ਵੀ।
ਲੈ ਦੱਸ, ਤੁਹਾਨੂੰ ਕਿੰਨਾ ਕੁ ਟਾਈਮ ਲੱਗ ਜਾਣਾ ਜੇ ਫੋਨ ਵੀ ਕਰ ਲਓਗੇ?
ਉਹ ਮੈਂ ਕਿਹਾ ਫੇਰ ਨਾ ਗੁੱਸੇ ਹੋ ਜਾਵੇ ਵੀ ਤੂੰ ਹੁਣ ਤੈਨੂੰ ਕਾਹਲੀ ਪੈ ਗਈ ਆ, ਮੈਂ ਤਾਂ ਕਰਕੇ ਨਹੀਂ ਕੀਤਾ। ਮੈਂ ਕਿਹਾ ਆਪਣੇ ਆਪ ਹੀ ਦੱਸ ਦੇਵੇ, ਤੈਨੂੰ ਪਤਾ ਹੀ ਆ ਮਿੰਟ ਦੇ ਵਿੱਚ।
ਹਫ਼ਤਾ ਹੋ ਗਿਆ, ਉਹ ਤਾਂ ਕਹਿੰਦੀ ਸੀ ਮੈਂ ਉਦਣੇ ਹੀ ਚੱਲੀ ਆ। ਦੱਸ ਕਾਲੇ ਵਾਲੀ ਕਿਹੜੀ ਗੱਲ ਵਾ?
ਤੇ ਕਰ ਲਵਾਂ ਫੋਨ?
ਆਹੋ, ਕਰਕੇ ਦੇਖੋ ਉਹਨੂੰ ਫੋਨ ਮਾੜਾ ਜਿਹਾ ਵੀ ਕੀ ਕਹਿੰਦੀ ਆ ਉਹ।
ਦੇਖ ਲੈਨੇ ਫੋਨ ਕਰਕੇ।
ਹਾਂ, ਦੇਖ ਲਓ।
ਹੈਲੋ।
ਹਾਂ ਪੂਜਾ, ਸਤਿ ਸ਼੍ਰੀ ਅਕਾਲ।
ਹਾਂਜੀ ਭਾਜੀ, ਸਤਿ ਸ੍ਰੀ ਅਕਾਲ।
ਪੂਜਾ, ਕੀ ਹਾਲ ਆ?
ਬਸ ਵਧੀਆ ਭਾਜੀ, ਤੁਸੀਂ ਸੁਣਾਓ?
ਠੀਕ ਆ ਪੂਜਾ। ਉਹ ਮੈਂ ਉਦੋਂ ਦਾ ਦੇਖਦਾ, ਮੈਂ ਕਿਹਾ ਪੂਜਾ ਨੇ ਜਾ ਕੇ ਵਕੀਲ ਨੇ ਉਹ ਕੇਸ ਵਾਪਸ ਲੈ ਕੇ ਦੱਸੇ ਕੱਖ ਨਹੀਂ।
ਹਾਂਜੀ ਹਾਂਜੀ, ਮੈਂ ਲੈ ਆਈ ਸੀਗੀ, ਹਾਂਜੀ।
ਅੱਛਾ ਅੱਛਾ, ਉਹ ਮੈਂ ਤਾਂ ਉਹੀ ਕਹਿੰਦਾ ਸੀ, ਮੈਂ ਕਿਹਾ ਵੀ ਤਰੀਕ ਤੋਂ ਪਹਿਲਾਂ ਪਹਿਲਾਂ ਆਪਾਂ।
ਹਾਂਜੀ ਹਾਂਜੀ। ਉਹ ਭਾਜੀ ਤਰੀਕ ਦੀ ਤਾਂ ਕੋਈ ਗੱਲੇ ਨਹੀਂ ਅੱਗੇ ਪਿੱਛੇ ਹੋਏ, ਪਰ ਤੁਸੀਂ ਕੋਈ ਉਹ ਮੈਂ ਸਾਰਾ ਕਰਿਆ ਹੀ ਸੀਗੀ।
ਅੱਛਾ ਅੱਛਾ,
ਹਾਂਜੀ ਹਾਂਜੀ, ਉਹ ਨਾ ਤੁਸੀਂ ਟੈਨਸ਼ਨ ਲਓ।
ਠੀਕ ਆ। ਹੋਰ ਪੂਜਾ, ਗੁਰਪ੍ਰੀਤ ਕਿੱਦਾਂ ਆ ਗਿਆ ਮਾਮਿਆਂ ਨੇ ਉਹ?
ਹਾਂਜੀ ਹਾਂਜੀ, ਗੁਰਪ੍ਰੀਤ ਆ ਗਿਆ ਸੀਗਾ।
ਅੱਛਾ,
ਅਸੀਂ ਹਾਂਜੀ ਚਾਹ ਲੱਗੇ ਸੀ ਪੀਣ।
ਠੀਕ ਆ ਠੀਕ ਆ।
ਤੇ ਹੁਣ ਸਾਡੇ ਮਾਸੀ ਜੀ ਹੁਣੇ ਆ ਇਹਨਾਂ ਦੇ ਉੱਥੇ ਗੁਆਂਢ ਦੇ ਵਿੱਚ ਜਿੱਦਾਂ ਸ਼ਰੀਕੇ 'ਚ ਵਿਆਹ ਆ, ਤੇ ਤੇ ਤਾਂ ਕਰਕੇ ਫਿਰ ਉਹ ਮਾਸੀ ਜੀ ਹੁਣੀ ਕਹਿੰਦੇ ਚੱਲ ਤੂੰ ਵੀ ਆ ਜਾ, ਤੂੰ ਘਰੇ ਇਕੱਲੀ ਨੇ ਕੀ ਕਰਨਾ, ਗੁ- ਗੁਰਪ੍ਰੀਤ ਚੱਲਾ ਸੀਗਾ।
ਅੱਛਾ, ਠੀਕ ਆ।
ਫਿਰ ਮੈਂ ਕਿਹਾ ਚਲੋ ਅਸੀਂ ਆ ਗਏ ਤੇ ਚਾਹ ਪੀ ਕੇ ਆਉਨੇ ਆ ਅਸੀਂ।
ਅੱਛਾ ਅੱਛਾ, ਠੀਕ ਆ।
ਹਾਂਜੀ, ਰੈਡੀ ਸੀਗੇ ਬਸ।
ਅੱਛਾ, ਹੋਰ ਅ, ਘਰ ਵਾਲਾ ਪ੍ਰਾਹੁਣਾ ਠੀਕ ਆ?
ਹਾਂਜੀ ਹਾਂਜੀ, ਵਧੀਆ ਭਾਜੀ, ਠੀਕ ਠਾਕ ਆ। ਤੇ ਉਹ ਪੁੱਛ ਰਹੇ ਸੀ ਤੁਹਾਡੇ ਬਾਰੇ, ਕਹਿੰਦੇ ਸੀ ਕਿੱਦਾਂ ਭਾਜੀ ਉਹਨਾਂ ਦਾ ਫੋਨ ਆਇਆ?
ਅੱਛਾ ਅੱਛਾ
ਮੈਂ ਕਿਹਾ ਹਾਂਜੀ, ਆ ਜਾਂਦਾ ਹੁੰਦਾ ਫੋਨ, ਠੀਕ ਠਾਕ ਆ।
ਅੱਛਾ ਅੱਛਾ।
ਹਾਂਜੀ, ਹੋਰ ਤੁਸੀਂ ਸੁਣਾਓ, ਭਾਬੀ ਜੀ ਹੁਣੀ ਕਿੱਦਾਂ, ਠੀਕ ਆ?
ਹਾਂ ਪੂਜਾ, ਸਭ ਠੀਕ ਠਾਕ ਆ। ਇਹ ਪੂਜਾ, ਅਸੀਂ ਚਾਹੁੰਦੇ ਸੀਗੇ ਤੈਨੂੰ ਆ ਕੇ ਮਿਲ ਜਾਈਏ। ਆ-
ਹਾਂਜੀ ਹਾਂਜੀ, ਕੋਈ ਨੀ, ਹੁਣ ਤਾਂ ਅਸੀਂ ਜਿੱਦਾਂ ਉੱਧਰ ਨੂੰ ਚੱਲੇ ਸੀਗੇ, ਜਿੱਦਾਂ ਤਿੰਨ ਚਾਰ ਦਿਨਾਂ ਲਈ।
ਅੱਛਾ
ਹਾਂਜੀ, ਮਾਸੀ ਜੀ ਉਹਨਾਂ ਦੇ।
ਅੱਛਾ,
ਹਾਂਜੀ, ਤੁਹਾਨੂੰ ਦੱਸਿਆ ਨਾ ਵਿਆਹ ਆ ਉਹਨਾਂ ਦੇ।
ਠੀਕ ਆ, ਹਾਂ ਹਾਂ।
ਹਾਂਜੀ, ਤਾਂ ਕਰਕੇ ਫੇਰ ਕੋਈ ਗੱਲ ਨੀ, ਤੁਸੀਂ ਆਉਣਾ ਹੋਇਆ ਦੱਸ ਦਿਓ, ਫਿਰ ਉੱਧਰ ਮਾਸੀ ਜੀ ਉਹਨਾਂ ਦੇ ਆ ਜਿਓ।
ਉਹਨਾਂ ਦੇ ਪੂਜਾ ਸਾਨੂੰ ਘਰ ਦਾ ਪਤਾ ਨਹੀਂ ਕਿੱਥੇ ਕੁ ਆ।
ਇਹ ਤੁਸੀਂ ਕੋਈ ਨੀ ਮੈਨੂੰ ਫੋਨ ਕਰ ਲਿਓ, ਜਿੱਦਾਂ ਦੇਣ ਵਾਲਾ ਐਂਟਰ ਹੋਣਾ ਨਾ ਜਦੋਂ ਤੁਸੀਂ, ਤੇ ਖੱਬੇ ਹੱਥ ਸੜਕ ਜਾਂਦੀ ਆ, ਬਾਹਰ ਗੱਡੀ ਖੜੀ ਹੋਣੀ ਸਾਡੀ, ਤੁਹਾਨੂੰ ਪਤਾ ਲੱਗ ਜਾਣਾ ਹੈ।
ਹਾਂ ਹਾਂ। ਅੱਛਾ, ਠੀਕ।
ਹਾਂਜੀ
ਹਾਂ ਚਲੋ,
ਚੱਲ ਫੇਰ ਪੂਜਾ ਅਸੀਂ ਆ ਜਾਂਦੇ ਹਾਂ ਹਨਾ।
ਅੱਜੇ ਪੁੱਛ ਲਓ, ਅੱਜੇ ਆ ਜੀ।
ਹਾਂਜੀ ਹਾਂਜੀ, ਠੀਕ ਹੈ ਭਾਜੀ।
ਆ- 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 ਆਹੋ, ਤੁਸੀਂ ਹੁਣ ਉੱਥੇ ਨੂੰ ਚੱਲ ਜਾਣਾ, ਅਸੀਂ ਆ ਜਾਂਦੇ ਹਾਂ, ਘੜੀ ਬਹਿ ਜਾਵਾਂਗੇ ਤੇਰੇ ਕੋਲ ਹਨਾ।
ਹਾਂ ਹਾਂਜੀ ਹਾਂਜੀ, ਆ ਜਿਓ ਆ ਜਿਓ, ਕੋਈ ਨੀ, ਉੱਥੇ ਆਪਾਂ ਬਹਿ ਕੇ ਗੱਲ ਕਰਾਂਗੇ ਫਿਰ ਸਾਰੀ ਬਾਤ ਗੱਲਬਾਤ।
ਅੱਛਾ
ਤੇ ਹਾਂਜੀ, ਹੁਣ ਗੁਰਪ੍ਰੀਤ ਵੀ ਚਾਹ ਲੱਗਿਆ ਸੀ ਪੀਣ, ਮੇਰੇ ਕੋਲੇ ਬੈਠਾ ਆ।
ਅੱਛਾ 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 ਅੱਛਾ
ਹਾਂਜੀ, ਤਾਂ ਕਰਕੇ ਕਹਿੰਦਾ ਸੀ ਫੋਨ ਕਿਹਦਾ ਹੈ? ਮੈਂ ਕਿਹਾ ਭਾਜੀ ਉਹਨਾਂ ਦਾ ਆ।
ਅੱਛਾ, ਠੀਕ ਹੈ ਠੀਕ ਹੈ।
ਤੇ ਬਸ ਅਸੀਂ ਹੁਣ ਤਿਆਰ ਹੀ ਸੀਗੇ, ਫਿਰ ਮੈਂ ਕਿਹਾ ਚੱਲ ਹੁਣ ਵੀ ਅਸੀਂ ਜਾਏ ਜਾਂਦੇ ਆ।
ਚੱਲ ਠੀਕ ਆ ਪੂਜਾ, ਫੇਰ ਅਸੀਂ ਘੰਟੇ ਕੁ ਤੱਕ ਆ ਜਾਣੀ ਉੱਥੇ ਨੂੰ, ਹਨਾ?
ਆ ਜਿਓ ਆ ਜਿਓ, ਠੀਕ ਹੈ ਭਾਜੀ, ਕਾਲ ਕਰ
ਜੇ ਨਾ- ਜੇ ਸਾਨੂੰ ਘਰ ਨਾ ਲੱਭਿਆ ਤੇ ਅਸੀਂ ਤੈਨੂੰ ਫੇਰ ਫੋਨ ਕਰ ਲਵਾਂਗੇ।
ਫੋਨ ਫੋਨ ਕਰ ਲਿਓ, ਕੋਈ ਗੱਲ ਨਹੀਂ।
ਠੀਕ ਆ, ਠੀਕ ਆ ਪੂਜਾ।
ਮੈਂ ਗੱਡੀ ਤੁਹਾਨੂੰ ਪਤਾ ਲੱਗੇ ਜਾਣੀ, ਬਾਹਰ ਹੀ ਖੜੀ ਹੋਣੀ ਗੱਡੀ।
ਅੱਛਾ ਅੱਛਾ, ਠੀਕ ਆ।
ਹਾਂਜੀ ਠੀਕ ਆ ਭਾਜੀ, ਠੀਕ ਆ।
ਠੀਕ ਆ, ਠੀਕ ਆ ਪੂਜਾ। ਕਹਿੰਦੀ ਆ ਜਾਓ, ਦੇਣ ਵਾਲ ਨੂੰ ਚੱਲੇ ਆ ਅਸੀਂ, ਉੱਥੇ ਵਿਆਹ ਆ ਰਿਸ਼ਤੇਦਾਰਾਂ 'ਚ।
ਤੇ ਜਾ ਆਨੇ ਆ ਫਿਰ।
ਤੇ ਕਹਿੰਦੀ ਵੀ ਵਿਆਹ ਸੀ, ਉੱਥੇ ਜਾਣਾ ਦੇਣ ਵਾਲਾ ਕਿਤੇ ਨਾਲੇ ਹੀ ਪਿੰਡ ਵਸਾਲੇ ਦੇ।
ਆਹੋ, ਨਾਲ ਹੀ ਆ।
ਆਹੋ, ਤੇ ਕਹਿੰਦੀ ਉੱਥੇ ਗੁਰਪ੍ਰੀਤ ਦੇ ਕੋਈ ਹੋਣਾ ਰਿਸ਼ਤੇਦਾਰਾਂ, ਮਾਸੀ ਮੂਸੀ ਦੇ ਏਦਾਂ ਕੋਈ ਵਿਆਹ।
ਹੂੰ ਹੂੰ
ਤੇ ਕਹਿੰਦੀ ਮੈਨੂੰ ਕਹਿੰਦੇ ਸੀ ਤੂੰ ਵੀ ਨਾਲੇ ਹੀ ਆ ਜਾ। ਕਹਿੰਦੀ ਮੈਂ ਕਿਹਾ ਚੱਲ ਮੈਂ ਵੀ ਆ ਜਾਂਦੀ ਆ। ਤੇ ਕਹਿੰਦੀ ਭਾਜੀ ਹੁਣ ਅਸੀਂ ਚਾਹ ਪੀ ਕੇ ਨਿਕਲਣ ਲੱਗੇ ਆ ਉੱਥੇ ਨੂੰ, ਆ ਜਾਓ। ਕਹਿੰਦੀ ਤੁਸੀਂ ਘਰੇ ਹੀ, ਕੋਈ ਗੱਲ ਨਹੀਂ ਹੈਗੀ।
ਤੇ ਜਾ ਆਨੇ ਆ ਆਪਾਂ ਵੀ।
ਆਹੋ, ਹੋਰ ਕਹਿੰਦੀ ਮੈਂ ਕੇਸ ਵਾਪਸ ਲੈ ਲਿਆ।
ਪਤਾ ਕੀ ਆ,
ਕਹਿੰਦੀ ਤਰੀਕ ਦਾ ਕਿਹੜਾ ਚੱਕਰ ਹੀ ਨਹੀਂ ਕੋਈ ਵੀ, ਤਰੀਕ ਦਾ ਸਾਰਾ ਕੰਮ ਮੈਂ ਕਰਿਆ ਹੀ ਆ। ਕਹਿੰਦੀ ਆ ਜਾਓ, ਗੁਰਪ੍ਰੀਤ ਮੇਰੇ ਕੋਲ ਹੀ ਆ ਕਹਿੰਦੀ।
ਅੱਛਾ।
ਆਹੋ, ਕਹਿੰਦੀ ਹੁਣ ਅਸੀਂ ਲੱਗੇ ਆ ਨਿਕਲ।
ਚਲੋ ਬੈਠ ਕੇ ਗੱਲ ਕਰਿਆ ਨੇ, ਇੱਕ ਵਾਰੀ ਪੁੱਛਿਆ ਨੇ ਆ ਵੀ ਦੇਖ ਲੈਨੇ।
ਆਹੋ, ਜੇ ਜਿਹੜਾ ਕੇਸ ਵਾਪਸ ਕੀਤਾ, ਲਿਖ ਲਿਖਾਈਆ ਕੀਤਾ, ਉਹ ਪੇਪਰ ਲੈ ਆਈਏ।
ਆਹੋ, ਪੇਪਰ ਲੈ ਆਓ ਹਨਾ, ਫੇਰ ਅੱਗੇ ਵੀ ਕੋਈ ਸਿਰਦਰਦੀ ਨਹੀਂ ਰਹੂਗੀ ਗਾਂਹ ਤੋਂ।
ਆਹੋ ਆਹੋ, ਨਹੀਂ ਨਹੀਂ, ਇਹ ਤਾਂ ਗੱਲ ਹੈਗੀ ਆ। ਹਾਂ, ਮੈਂ ਕਹਿੰਦਾ ਫਿਰ ਹੋ ਜਾਈਏ ਤਿਆਰ, ਚੱਲੀਏ ਫਿਰ।
ਹੋਰ ਫੇਰ ਚਲੋ ਚਲੋ ਫੇਰ ਜਾ ਆਨੇ ਆ, ਉਹ ਤੁਰਨ ਲੱਗੇ ਆ, ਚੱਲ ਮਗਰੇ ਅਸੀਂ ਪਹੁੰਚ ਜਾਣਾ।
ਚੰਗੇ ਕੰਮ 'ਚ ਦੇਰੀ ਕਾਹਦੀ, ਨਿਬੇੜੀਏ ਵਿੱਚੋਂ। ਆਹੋ, ਕਿ ਕਹਿੰਦੇ ਚੱਲੇ ਆ, ਅੱਧਾ ਪੌਣਾ ਘੰਟਾ ਲੱਗਣਾ ਉਹਨਾਂ ਨੂੰ ਜਾਣ ਨੂੰ, ਘੰਟਾ ਸਾਨੂੰ ਲੱਗ ਜਾਊਗਾ, ਹੋਰ ਉੱਥੇ ਕੀ ਆ, ਹਨਾ?
ਆਹੋ ਚਲੋ ਫੇਰ ਜਾ ਆਨੇ ਆ, ਹੋਰ ਕਿਆ, ਹੋਰ ਹੋਰ ਚਲੋ ਚਲੋ।
ਚੱਲੀਏ ਫਿਰ, ਚੱਲ ਪਾ ਲਾ ਫਿਰ ਕੱਪੜੇ। ਹੋਰ ਹਾਂ ਪੂਜਾ, ਸਤਿ ਸ਼੍ਰੀ ਅਕਾਲ।
ਆਜੋ ਆਜੋ, ਤੁਹਾਨੂੰ ਹੀ ਉਡੀਕਦੀ ਸੀ ਮੈਂ।
ਅੱਛਾ ਅੱਛਾ ਅੱਛਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭਾਬੀ। ਇਹਦੀ ਕੀ ਜ਼ਰੂਰਤ ਸੀ?
ਨਾ ਕੋਈ ਨਹੀਂ, ਹੁਣ ਖਾਲੀ ਥੋੜੀ ਆਉਣਾ ਸੀਗਾ।
ਲੈ ਦੱਸ, ਹੁਣ ਕੁੜੀ ਦੇ ਆਏ ਆ ਫਿਰ ਤਾਂ
ਅੱਛਾ ਅੱਛਾ, ਬੈਠੋ ਅੰਦਰ ਬੈਠ ਰਹੇ ਹੋ, ਆਜੋ ਅੰਦਰ ਹੀ ਆਜੋ।
ਤੇ ਅੰਦਰ ਹੀ ਬਹਿ ਜਾਂਦੇ ਆ।
ਭਾਜੀ ਭਾਬੀ ਉੱਧਰ ਇੱਧਰ ਬਹਿ ਜਾਓ। ਇੱਥੇ ਇੱਥੇ ਰੱਖ ਦਿੰਦੇ।
ਪੂਜਾ, ਗੁਰਪ੍ਰੀਤ ਹੋਣੀ ਹਿੰਦੀ ਦੇ ਨਾ ਮਾਸੀ ਹੋਣੀ ਦੀਦੇ ਆ।
ਭਾਜੀ ਤੁਹਾਨੂੰ ਦੱਸਿਆ ਤਾਂ ਸੀ ਫੋਨ ਤੇ ਕਿ ਸਾਡੇ ਗੁਆਂਢ ਦੇ ਵਿੱਚ ਵਿਆਹ ਆ, ਮਾਸੀ ਭਾਣਜਾ ਦੋਨੋਂ ਹੀ ਗਏ ਆ।
ਅੱਛਾ ਅੱਛਾ ਸੱਚ, ਹਾਂ ਦੱਸਿਆ ਸੀ, ਉਹ ਤੇ ਵਿਆਹ
ਹਾਂਜੀ ਹਾਂਜੀ,
ਇੱਥੇ ਆ ਜਾ
ਗਏ ਆ।
ਤਾਂ ਕਰਕੇ।
ਲੱਗ ਗਈ ਪੂਜਾ।
ਹਾਂਜੀ ਹਾਂਜੀ,
ਹੋਰ ਪੂਜਾ ਕਿੱਦਾਂ, ਗੁਰਪ੍ਰੀਤ ਦਾ ਭਰਾ ਦਾ ਕਿੱਦਾਂ ਵਾ, ਠੀਕ ਆ?
ਬਸ। ਹਾਂਜੀ ਹਾਂਜੀ, ਠੀਕ ਆ। ਭਾਬੀ ਮੈਂ ਕਿਹਾ ਤੁਸੀਂ ਬੜੇ ਖੁਸ਼ ਆ।
ਪੂਜਾ ਦੱਸ, ਖੁਸ਼ ਹੋਵਾਂ ਨਾ, ਮੇਰੀ ਤਾਂ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਜਦੋਂ ਤੂੰ ਕਿਹਾ ਕਿ ਮੈਂ ਕੇਸ ਵਾਪਸ ਲੈ ਲੈਣਾ ਆ।
ਹੂੰ,
ਹੈਂ?
ਆਹੋ
ਨਾ ਮੈਨੂੰ ਦੱਸੋ, ਬੇਵਕੂਫਾਂ ਤੁਸੀਂ ਦੋਏ ਜਾਣੇ, ਐਨੀ ਵੀ ਸਮਝ ਨਹੀਂ। ਉਹ ਤਾਂ ਮੈਂ ਤਾਂ ਕਿਹਾ ਸੀ, ਮੇਰੇ ਕੋਲ ਗੁਰਪ੍ਰੀਤ ਬੈਠਾ ਸੀ। ਮੈਨੂੰ ਇਹ ਦੱਸੋ ਕਿਹੜਾ ਕੇਸ ਵਾਪਸ ਲੈਣ ਦੀ ਗੱਲ ਕਰਦੇ ਤੁਸੀਂ?
ਪੂਜਾ, ਆਹੀ ਜਿਹੜਾ ਤੂੰ
ਮੈਂ ਆਪਣਾ ਹਿੱਸਾ ਲੈਣਾ ਆ।
ਨਹੀਂ ਪੂਜਾ, ਮੈਂ ਜਦੋਂ ਤੈਨੂੰ ਫੋਨ ਕੀਤਾ ਤੂੰ ਕਿਹਾ ਨਹੀਂ ਸੀਗਾ, ਮੈਂ ਕਿਹਾ ਪੂਜਾ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਆਪਸ ਵਿੱਚ ਕੇਸ ਵਾਪਸ ਲੈ ਲਈ।
ਭਾਜੀ ਮੇਰੀ ਗੱਲ ਸੁਣੋ, ਤੁਸੀਂ ਮੇਰੇ ਨਾਲੋਂ ਵੱਡੇ ਆ, ਇੰਨੇ ਕੁ ਤਾਂ ਸਮਝਦਾਰ ਹੈਗੇ ਆ, ਤੁਹਾਨੂੰ ਨਹੀਂ ਪਤਾ ਕੇਸ ਮੈਂ ਤੀਹ ਹਜ਼ਾਰ ਰੁਪਇਆ ਉੱਥੇ ਦੇ ਕੇ ਆਈ ਆ।
ਤੇ ਪੂਜਾ, ਉਹ ਵੀ ਤਾਂ ਤੀਹ ਹਜ਼ਾਰ ਸਾਤੋਂ ਲੈ ਕੇ ਆਈ ਆ। ਤੂੰ ਉਧਰ ਮੈਨੂੰ ਇਹ ਕਹਿੰਦੀ ਸੀ, ਸੁਣ ਤਾਂ ਲੈ, ਵੀ ਭਾਜੀ ਮੈਨੂੰ ਤੀਹ ਹਜ਼ਾਰ ਰੁਪਇਆ ਦੇ ਦਿਓ, ਮੈਂ ਆਪਣਾ ਕੇਸ ਵਾਪਸ ਲੈ ਲੈਣਾ।
ਭਾਜੀ, ਤੀਹ ਹਜ਼ਾਰ ਜੇ ਤੁਹਾਡੇ ਤੋਂ ਲੈ ਕੇ ਆਈ ਆ, ਕੇਸ ਵੀ ਤੁਹਾਡੇ ਕਰਕੇ ਕੀਤਾ ਮੈਂ।
ਤੇ ਪੂਜਾ, ਮੇਰੇ ਕਰਕੇ ਕਾਹਦੇ ਕੀਤਾ?
ਜਦ ਤੁਸੀਂ ਮੈਨੂੰ ਹਿੱਸਾ ਇਮਾਨਦਾਰੀ ਨਾਲ ਦੇਣਾ ਹੀ ਨਹੀਂ ਸੀ, ਫੇਰ ਮੈਂ ਇਹ ਕੇਸ ਕਰਕੇ ਹੀ ਲੈਣਾ ਸੀ।
ਆਦਾ ਪੂਜਾ, ਸਾਡੀਆਂ ਜੁੱਤੀਆਂ ਸਾਡੇ ਸਿਰ ਆ, ਤਾਂ ਫਿਰ ਹੋਰ ਉਲਟਾ ਕੰਮ ਕਰ ਦਿੱਤਾ ਤੂੰ।
ਨਹੀਂ, ਤੁਹਾਨੂੰ ਕਿਹਨੇ ਕਿਹਾ ਮੈਂ ਕੇਸ ਵਾਪਸ ਲੈ ਲੈਣਾ?
ਪੂਜਾ, ਮੈਂ ਜਦੋਂ ਤੈਨੂੰ ਫੋਨ ਕੀਤਾ ਸੀਗਾ, ਮੈਂ ਕਿਹਾ ਵੀ ਪੂਜਾ, ਤਰੀਕ ਤੋਂ ਪਹਿਲਾਂ ਪਹਿਲਾਂ ਤੂੰ ਕੇਸ ਵਾਪਸ ਲੈ ਲਵੀਂ। ਤੂੰ ਕਿਹਾ ਭਾਜੀ ਤਰੀਕ ਤਰੀਕ ਤੋਂ ਫਿਕਰ ਨਾ ਕਰੋ ਤੁਸੀਂ, ਮੈਂ ਤਰੀਕ ਤੋਂ ਪਹਿਲਾਂ ਪਹਿਲਾਂ।
ਭਾਜੀ, ਤੁਸੀਂ ਮੇਰੀ ਪੂਰੀ ਗੱਲ ਸੁਣੀ ਆ? ਮੈਂ ਤੁਹਾਨੂੰ ਇਹ ਕਹਿਣੇ ਲੱਗੀ ਸੀ ਕਿ ਤਰੀਕ ਤੋਂ ਪਹਿਲਾਂ ਪਹਿਲਾਂ, ਤੁਸੀਂ ਮੇਰੀ ਗੱਲ ਤਾਂ ਪੂਰੀ ਸੁਣੀ ਨਹੀਂ। ਗੁਰਪ੍ਰੀਤ ਮੇਰੇ ਕੋਲ ਬੈਠਾ, ਹੁਣ ਉਹਦੇ ਸਾਹਮਣੇ ਮੈਂ ਕੀ ਕਹਿੰਦੀ? ਤੁਸੀਂ ਆਪਣੇ ਆਪ ਵੀ ਸਮਝਦਾਰ ਆ।
ਤੇ ਪੂਜਾ, ਤੂੰ ਪਹਿਲਾਂ ਵੀ ਉਧਰ ਮੈਨੂੰ ਫੋਨ ਕਰਕੇ ਕਹਿੰਦੀ ਸੀ, ਭਾਜੀ ਜੇ ਤੁਸੀਂ ਮੈਨੂੰ ਤੀਹ ਹਜ਼ਾਰ ਰੁਪਈਆ ਦੇ ਦਿਓ, ਮੈਂ ਕੀ- ਵਕੀਲ ਨੂੰ ਪੈਸੇ ਦੇ ਕੇ ਤਾਂ ਕੇਸ ਵਾਪਸ ਲੈ ਲੈਣਾ।
ਭਾਜੀ, ਮੇਰੀ ਗੱਲ ਸੁਣੋ, ਮੈਂ ਆਪਣੇ ਪੱਲਿਓਂ ਥੋੜੀ ਦਊਂਗੀ ਤੀਹ ਹਜ਼ਾਰ ਵਕੀਲ ਨੂੰ।
ਤੇ ਪੂਜਾ, ਮੈਂ ਆਪਣੇ ਪੱਲਿਓਂ ਦੇਣਾ ਤੇਰੇ ਵਕੀਲ ਨੂੰ ਵੀ ਤੀਹ ਹਜ਼ਾਰ?
ਫੇ ਹੁਣ ਤੁਸੀਂ ਕਰਵਾਇਆ ਇਹ ਕੰਮ, ਮੈਂ ਕਿਹੜਾ ਆਪ ਜ- ਸ਼ੌਂਕ ਨਾਲ ਚੱਲ ਗਈ ਕਚਹਿਰੀਆਂ 'ਚ।
ਦੇਖ ਪੂਜਾ, ਮੈਂ ਥੋੜੋ ਤੇਰੇ ਤੋਂ ਕੇਸ ਕਰਵਾਇਆ, ਤੂੰ ਆਪ ਕੀਤਾ।
ਭਾਜੀ, ਮੈਨੂੰ ਨਹੀਂ ਕੁਝ ਵੀ ਪਤਾ, ਮੈਂ ਆਪਣਾ ਹਿੱਸਾ ਲੈਣਾ ਤਾਂ ਲੈਣਾ ਆ, ਚਾਹੇ ਜਿੱਦਾਂ ਮਰਜ਼ੀ ਕਰ ਲਓ।
ਲੈ ਵੀ ਹਾਂ ਤਾਂ ਪੂਜਾ, ਗਲਤ ਗੱਲ ਹੋ ਗਈ ਹੈ ਨਾ।
ਲੈ, ਗਲਤ ਕੀ ਗੱਲ ਆ?
ਆਹ ਤਾਂ ਮੇਰੀਆਂ ਜੁੱਤੀਆਂ ਮੇਰੇ ਸਿਰੇ ਮਾਰ ਦਿੱਤੀਆਂ ਤੂੰ, ਤੀਹ ਹਜ਼ਾਰ ਤੂੰ ਤੂੰ ਲੈ।
ਤੁਸੀਂ ਤਾਂ ਫਾਇਦਾ ਚੱਕ ਲੈਨੇ ਆ। ਜੇ ਮੈਂ ਮਾੜਾ ਜਿਹਾ ਮੂੰਹ ਹਿਲਾਤਾ, ਉਹ ਤਾਂ ਮੇਰੀ ਮਜਬੂਰੀ ਸੀ, ਮੈਂ ਗੁਰਪ੍ਰੀਤ ਦੇ ਸਾਹਮਣੇ ਕਹਿ ਬੈਠੀ। ਤੁਸੀਂ ਤਾਂ ਮੇਰੀ ਮਜਬੂਰੀ ਦਾ ਫਾਇਦਾ ਚੱਕ ਲਿਆ, ਫਟਾਫਟ ਆ ਗਏ ਨੱਠੇ ਨੱਠੇ।
ਤੇ ਤੂੰ ਪੂਜਾ ਸਾਨੂੰ ਤੂੰ ਫੋਨ ਕਰ ਦਿੰਦੀ।
ਫਿਰ ਨਹੀਂ, ਪ- ਇਹਨੇ ਕਿਹਾ ਫੋਨ ਕਰਕੇ ਵੀ ਭਾਜੀ ਚਲੋ ਆ ਜਾਓ, ਕੋਈ ਨਹੀਂ, ਬਹਿ ਕੇ ਗੱਲ ਕਰ ਲੈਨੇ ਆ।
ਨਹੀਂ, ਮੇਰੀ ਗੱਲ ਸੁਣੋ, ਐਨੇ ਕੁ ਤਾਂ ਸਮਝਦਾਰ ਤੁਸੀਂ ਵੀ ਹੈਗੇ ਆ।
ਪੂਜਾ, ਮੈਂ ਤੂੰ ਮੇਰੀ ਲੈ
ਹੁਣ ਮੈਂ ਹਰੇਕ ਗੱਲ ਤੁਹਾਨੂੰ ਦੱਸੀ ਥੋੜੀ ਜਾਣੀ ਆ।
ਪੂਜਾ, ਹੁਣ ਮੈਂ ਤੇਰੇ ਤੇ ਵਿਸ਼ਵਾਸ ਕੀਤਾ ਵੀ ਹਿੱਸੇ ਤੋਂ ਜ਼ਿਆਦਾ ਤਾਂ ਤੈਨੂੰ ਅਸੀਂ ਦੇ ਚੁੱਕੇ ਆ।
ਭਾਜੀ, ਮੈਨੂੰ ਕੁਛ ਨਹੀਂ ਪਤਾ, ਨਾ ਮੈਂ ਕੁਛ ਸੁਣਨਾ ਆ। ਮੈਨੂੰ ਹਿੱਸਾ ਚਾਹੀਦਾ ਤਾਂ ਹਿੱਸਾ ਚਾਹੀਦਾ। ਆਪਣਾ ਮਕਾਨ ਵੇਚੋ, ਮੈਂ ਬਕਾਨੀ ਆ ਸੱਠ ਲੱਖ ਦਾ। ਤੀਹ ਲੱਖ ਤੁਸੀਂ ਆਪਣੀ ਜੇਬ 'ਚ ਪਾਓ ਤੇ ਤੀਹ ਲੱਖ ਮੇਰਾ ਮੈਨੂੰ ਹੱਕ ਦਿਓ।
ਆਹ ਕੋ ਕੰਮ ਥੋੜ੍ਹਾ ਹੋਇਆ ਪੂਜਾ, ਤੂੰ ਘਰ ਸੱਦ ਕੇ ਹੁਣ ਫੇਰ ਮੁੱਕਰ ਗਈ ਆ। ਤੂੰ ਤਾਂ ਪੈਰ ਪੈਰ ਤੇ ਪੂਜਾ ਮੁੱਕਰੀ ਜਾਨੀ ਆ।
ਨਹੀਂ ਭਾਜੀ, ਮੈਂ ਕਦੋਂ ਕਦੋਂ ਕਿਹਾ ਤੁਹਾਨੂੰ?
ਉਧਰ ਤੂੰ ਮੇਰੇ ਤੋਂ ਤੀਹ ਲਿਆ ਤਾਂ ਵੀ ਤੂੰ ਕਹਿੰਦੀ ਮੈਂ ਕੇਸ ਵਾਪਸ ਲੈ ਲਵਾਂਗੀ, ਫਿਰ ਤੂੰ ਉਧਰ ਵੀ ਮੈਨੂੰ ਬੇਵਕੂਫ ਬਣਾਤਾ। ਹੁਣ ਤੂੰ ਦੁਬਾਰਾ ਮੈਨੂੰ ਫੇਰ ਸੱਦ ਲਿਆ, ਆ ਜਾਓ ਭਾਜੀ ਬਹਿ ਕੇ ਗੱਲ ਕਰ ਲੈਂਦੇ ਆ, ਕੋਈ ਗੱਲ ਨਹੀਂ, ਹੁਣ ਤੂੰ ਫੇਰ ਮੁੱਕਰ ਗਈ।
ਭਾਜੀ, ਮੈਂ ਤੁਹਾਨੂੰ ਕਿਹਾ ਕਦੋਂ ਆ ਕਿ ਮੈਂ ਤੁਹਾਡਾ ਕੇਸ ਵਾਪਸ ਲੈ ਲੈਣਾ? ਮੈਂ ਕਦੋਂ ਕਿਹਾ? ਉਹ ਤਾਂ ਮੇਰੀ ਮਜਬੂਰੀ ਸੀ, ਤੁਸੀਂ ਗੱਲ ਨੂੰ ਸਮਝਦੇ ਨਹੀਂ।
ਉਹ ਮੈਨੂੰ ਥੋੜਾ ਪਤਾ ਸੀ ਤੇਰੀ ਮਜਬੂਰੀ ਆ। ਤੂੰ ਬਾਅਦ ਦੇ ਵਿੱਚ ਫੇਰ ਫੋਨ ਕਰਕੇ ਕਹਿ ਦਿੰਦੀ ਵੀ ਭਾਜੀ ਮੈਂ ਤਾਂ ਤੈਨੂੰ ਬੇਵਕੂਫ ਬਣਾਉਂਦੀ ਆ, ਮੈਂ ਨਹੀਂ ਕੇਸ ਵਾਪਸ ਲੈਣਾ।
ਅੱਛਾ, ਮੈਨੂੰ ਨਹੀਂ ਪਤਾ ਸੀ ਆ ਡੱਬਾ ਕਿਹੜੀ ਖੁਸ਼ੀ ਚ ਆ ਗਿਆ। ਭਾਜੀ, ਤੁਸੀਂ ਤਾਂ ਇਹ ਚਾਹਨੇ ਆ ਕਿ ਸੱਠ ਲੱਖ ਅਸੀਂ ਇਕੱਲੇ ਹੜੱਪ ਜਾਈਏ ਤੇ ਪੂਜਾ ਨੂੰ ਨਾ ਕੁਝ ਦੇਣਾ ਪੈ ਜਾਵੇ।
ਪੂਜਾ, ਕੀ ਹੱਦ ਕਰੀ ਜਾਨੀ ਤੂੰ?
ਹੂੰ
ਸਾਡੇ ਤੇ ਥੋੜਾ ਬਹੁਤਾ ਤਰਸ ਤਾਂ ਕਰ ਲੈ, ਤੇਰੇ ਦਿਲ 'ਚ ਰਹਿਮ ਹੈ ਨਹੀਂਗਾ?
ਭਾਬੀ ਮੇਰੀ ਗੱਲ ਇੱਕ ਸੁਣ, ਤੇਰਾ ਤਰਸ ਤੇ ਰਹਿਮ ਦਾ ਪੂਜਾ ਨਾਲ ਕੋਈ ਮੇਲ ਨਹੀਂ।
ਹਾਂ ਪੂਜਾ, ਕਿਹੜੀ ਗੱਲ ਆ? ਤੂੰ ਬੁੜੀਆਂ ਵਾਂਗੂ ਕਹਾਵਤਾਂ ਪਾ ਪਾ ਕੇ ਮੈਨੂੰ ਸੁਣਾਉਣ ਲੱਗ ਪਈ ਆ।
ਨਹੀਂ ਭਾਜੀ, ਕਹਾਵਤਾਂ ਨਹੀਂ, ਸਿਆਣਿਆਂ ਨੇ ਉੱਦਾਂ ਹੀ ਨਹੀਂ ਕਿਹਾ।
ਹਾਂ ਲੈ, ਸਿਆਣਿਆਂ ਨੇ ਓਦਾਂ ਨਹੀਂ ਕਿਹਾ ਹੈਗਾ। ਹਾਂ, ਕਿਹੜੀ ਗੱਲ ਹੁੰਦੀ? ਪਹਿਲਾਂ ਤੂੰ ਘਰ ਸੱਦਣਾ, ਪਹਿਲਾਂ ਕਹਿ ਦੇਣਾ ਭਾਜੀ ਆ ਜਾਓ, ਮੇਰਾ ਕੇਸ ਵਾਪਸ ਲੈਣਾ, ਭਾਜੀ ਮੈਨੂੰ ਤੀਹ ਹਜ਼ਾਰ ਰੁਪਈਆ ਦੇ ਦਿਓ, ਮੈਂ ਕੇਸ ਵਾਪਸ ਲੈਣਾ। ਇੱਥੇ ਆ ਕੇ ਫਿਰ ਮੈਨੂੰ ਹਿੱਸਾ ਦੇ ਦਿਓ, ਮੈਨੂੰ ਹਿੱਸਾ ਦੇ ਦਿਓ। ਹਾਂ
ਨਹੀਂ ਭਾਜੀ, ਪਹਿਲਾਂ ਮੇਰੀ ਤਾਂ ਤੁਸੀਂ ਗੱਲ ਸੁਣੋ। ਤੁਹਾਨੂੰ ਕਹੀ ਜਾਨੀ ਮੈਂ ਬਾਰ-ਬਾਰ ਕਿ ਗੁਰਪ੍ਰੀਤ ਬੈਠਾ ਸੀ, ਕਿੰਨੀ ਕੁ ਵਾਰ ਹੁਣ ਮੈਂ ਡੰਡੋਰਾ ਪਿੱਟਾ ਪਿੰਡ ਦੇ ਵਿੱਚ ਜਾ ਕੇ।
ਤੇ ਪੂਜਾ, ਤੂੰ ਦੱਸ ਦਿੰਦੀ ਵੀ ਮੈਂ ਤਾਂ ਤੁਹਾਨੂੰ ਉਦੋਂ ਉੱਤੋਂ ਉੱਤੋਂ ਲਾਰੇ ਲਾਉਂਦੀ ਆ, ਦਿਲ 'ਚ ਮੇਰੀ ਉਹੀ ਖੋਟ ਵਾ ਜਿਹੜੀ ਪਹਿਲਾਂ ਸੀਗੀ, ਮੈਂ ਹਿੱਸਾ ਲੈਣਾ ਹੀ ਲੈਣਾ ਆ। ਅਸੀਂ ਕਾਹਨੂੰ ਤੇਰੇ ਕੋਲ ਨੂੰ ਇੱਥੇ ਬੇਇੱਜ਼ਤੀ ਕਰਵਾਉਣ ਆਉਂਦੇ?
ਮੈਨੂੰ ਕੀ ਪਤਾ ਤੁਹਾਡੇ ਦਿਲ 'ਚ ਕੀ ਚੱਲਦਾ ਆ।
ਹਾਂ, ਉੱਤੋਂ ਤੂੰ ਕਹਾਵਤਾਂ ਪਾ ਪਾ ਕੇ ਲੱਗ ਪਈਆਂ ਦੱਸਣ ਮੈਨੂੰ।
ਜਦੋਂ ਉਹਨੂੰ ਤਰਸ ਨਹੀਂ, ਅਗਲੀ ਕਹਿੰਦੀ ਆ, ਫੇਰ ਕੀ ਲੋੜ ਆ ਇਹਦੇ ਨਾਲ ਬਹਿਸ ਕਰਨ ਦੀ?
ਨਹੀਂ, ਮੈਂ ਹਿੱਸਾ ਦਾ ਆਪਣਾ ਬਣਦਾ ਲੈਣਾ ਹੀ ਆ।
ਹਿੱਸਾ ਲੈਣਾ, ਹਿੱਸਾ ਲੈਣਾ। ਮੈਂ ਕਿੰਨੀ ਵਾਰ ਤੈਨੂੰ ਕਹਿ ਚੁੱਕਾ, ਉਹ ਤੇਰੇ ਤੇ ਮੈਂ ਵਿਆਹ ਦੇ ਉੱਤੇ ਹਿੱਸੇ ਨਾਲੋਂ ਜ਼ਿਆਦਾ ਲਾ ਚੁੱਕਾ, ਤੂੰ ਕਿਉਂ ਨਹੀਂ ਸਮਝਦੀ ਇਹ ਗੱਲ ਨੂੰ?
ਉਦੋਂ ਗਲਤੀ ਕਰ ਲਈ ਨਾ।
ਦੇਖ ਦੇਖ ਕਿੱਦਾਂ ਚੱਕਦੀ ਆ।
ਹੁਣ ਪੂਜਾ, ਤੂੰ ਇੱਕ ਗੱਲ ਮੈਨੂੰ ਦੱਸ ਦੇ, ਕੇਸ ਵਾਪਸ ਲੈਣਾ ਜਾਂ ਨਹੀਂ ਲੈਣਾ?
ਨਹੀਂ ਲੈਣਾ ਮੈਂ ਭਾਜੀ, ਮੈਂ ਹਿੱਸਾ ਲੈਣਾ। ਮੈਂ ਕੱਲ ਵੀ ਹਿੱਸਾ ਲੈਣਾ ਸੀ, ਅੱਜ ਵੀ ਲੈਣਾ ਤੇ ਆਉਣ ਵਾਲੇ ਸਮੇਂ 'ਚ ਵੀ ਲੈਣਾ। ਤੁਸੀਂ ਹੁਣ ਦੇਖ ਲਓ ਕਿੱਦਾਂ ਦੇਣਾ ਆ, ਰੌਲਾ ਪਾ ਕੇ ਦੇਣਾ ਕਿ ਪਿਆਰ ਨਾਲ ਦੇਣਾ। ਮੈਨੂੰ ਕੀ ਪਤਾ ਸੀ, ਮੈਂ ਤਾਂ ਕਿਹਾ ਚੱਲ ਪਿਆਰ ਨਾਲ ਨਜਿੱਠਣ ਆਏ ਆ, ਤੁਹਾਡੇ ਤਾਂ ਮਨ ਦੇ ਵਿੱਚ ਹੋਰੇ ਹੀ ਚੋਰ ਫਿਰਦਾ।
ਤੇਰੇ ਮਨ 'ਚ ਚੋਰ ਸੀਗਾ, ਤੂੰ ਸਾਨੂੰ ਫੋਨ ਤੇ ਸੱਦ ਰਿਹਾ, ਇੱਥੇ ਬੇਇੱਜ਼ਤੀ ਕਰਦੀ ਆ।
ਨਹੀਂ, ਮੈਨੂੰ ਕੀ ਪਤਾ ਤੁਹਾਡੇ ਮਨ 'ਚ ਕੀ ਚੱਲਦਾ ਆ। ਤੁਸੀਂ ਇੱਥੇ ਕਾਹਤੇ ਆਏ ਆ ਮੇਰੇ ਲਈ ਡੱਬੇ ਲੈ ਕੇ?
ਡੱਬੇ ਲੈ ਕੇ ਨਹੀਂ ਆਏ ਤੈਨੂੰ, ਤੇਰੇ ਕਹਿਣ ਦੇ ਫੋਨ ਦੇ ਉੱਤੇ ਆਏ ਆ। ਇੰਨੇ ਪਿਆਰ ਨਾਲ ਸਾਨੂੰ ਪੂਜਾ ਬੋਲੀ, ਅਸੀਂ ਤਾਂ ਆਏ ਆ ਢੋਲੇ ਦੀਆਂ ਗਾਉਂਦੇ
ਮੈਂ ਤਾਂ ਹਿੱਸਾ ਲੈਣਾ ਤੇ ਲੈ ਕੇ ਦੱਸੂਗੀ।
ਤੇ ਸੁਣਨਾ ਆ, ਇਹਨੇ ਕਿਤੇ ਬਾਹਰੇ ਆਉਣ ਦੇਣਾ। ਚੱਲ ਆ ਚੱਲੀਏ।
ਨਹੀਂ, ਫਿਰ ਆਏ ਕੀ ਕਰਨ ਸੀ ਇੱਥੇ?
ਤੂੰ ਸੱਦਿਆ ਕਰਕੇ ਆਏ ਸੀਗੇ।
ਨਹੀਂ, ਮੈਂ ਜੇ ਸੱਦਿਆ ਸੀ ਕਿਸੇ ਗੱਲ ਪਿੱਛੇ ਸੱਦਿਆ ਸੀ।
ਕਿਹੜੀ ਗੱਲ ਪਿੱਛੇ ਸੱਦਿਆ ਸੀ? ਤੂੰ ਕਹਿੰਦੀ ਸੀ ਆ ਕੇ ਬਹਿ ਕੇ ਗੱਲ ਕਰ ਲੈਂਦੇ ਆ।
ਲੈ, ਤੁਸੀਂ ਤਾਂ ਹਲਕ ਹਲਕ ਕਰਦੇ ਆਏ ਆ।
ਹਾਲ ਕੱਲਾ ਦੇਖ ਲੈ ਬੋਲਣ ਦਾ ਤਰੀਕਾ।
ਪੂਜਾ ਬੋਲਦੀ ਕਿੱਦਾਂ ਆ?
ਤੂੰ ਨਾ ਭਾਬੀ ਬੋਲਿਆ ਕਰ, ਤੂੰ ਤਾਂ ਮੈਨੂੰ ਜ਼ਹਿਰ ਦਿਖਾਈ ਦਿੰਦੀ ਆ ਜਦੋਂ ਬੋਲਦੀ ਆ। ਜਾਂ ਇੱਥੋਂ ਉਹਨਾਂ ਦੇ ਆਉਣ ਤੋਂ ਪਹਿਲਾਂ, ਨਹੀਂ ਤਾਂ ਮੈਂ ਧੱਕੇ ਮਾਰ ਕੇ ਬਾਹਰ ਕੱਢੂੰਗੀ।
ਲੈ, ਕੀ ਕੰਮ ਹੋਇਆ? ਧੱਕੇ ਮਾਰਨ ਦਾ ਕੀ ਕੰਮ ਆ?
ਇਹ ਕਿ ਤੁਸੀਂ ਵੀ ਚੱਲ ਜਾਓ, ਨਹੀਂ ਤਾਂ ਤੁਹਾਨੂੰ ਵੀ ਧੱਕੇ ਮਾਰ ਕੇ ਬਾਹਰ ਕੱਢੂੰਗੀ ਫਿਰ ਮੈਂ।
ਫੇਰ ਮਾਰੂੰਗੀ ਤੂੰ ਭਰਜਾਈ ਨੂੰ ਤਾਂ ਧੱਕੇ ਮਾਰੀ ਦੇ ਹੁੰਦੇ ਆ।
ਹਾਂ ਮਾਰੂੰਗੀ, ਹੱਦ ਹੋਈ ਪਈ ਆ, ਮੇਰੇ ਸਿਰ ਤੇ ਚੜਦੇ ਲੈ।
ਹਾਂ ਚੱਲ ਚੱਲੀਏ, ਇਹਦੇ ਕੋਲ ਧੱਕੇ ਖਾਣਾ ਆ। ਲੈ ਤੇ ਨਾ ਤੂੰ ਸੱਦਿਆ ਸਾਨੂੰ, ਆਪ ਗੱਲ ਕਰ ਲਈ ਤੂੰ।
ਚਲੋ ਚਲੋ, ਦਫਾ ਹੋ ਜਾਓ।
ਹਾਂ ਜੁੱਤੀ ਲੱਗਿਆ ਹੁਣ ਅਸੀਂ ਹੋਰ ਇੱਥੇ ਬੈਠਣ ਲੱਗਿਆ ਤੇਰੇ ਕੋਲ।
ਮੇਰੀ ਗੱਲ ਇੱਕ ਸੁਣ ਲਓ, ਜੇ ਮੁੜ ਕੇ ਮੈਨੂੰ ਤੰਗ ਕੀਤਾ ਫੇਰ ਨਾ ਕਿਉਂ ਮੈਂ ਕੰਪਲੇਂਟ ਕਰ ਦੇਣੀ ਆ। ਅੱਜ ਤੱਕ ਕਚਹਿਰੀਆਂ 'ਚ ਧੱਕੇ ਖਾਂਦੇ ਆ ਨਾ, ਕੱਲ ਨੂੰ ਫਿਰ ਥਾਣਿਆਂ 'ਚ ਵੀ ਫਿਰੂੰਗਾ ਇਹਨੂੰ ਨਾਲ ਲੈ ਕੇ। ਇਸ ਕਰਕੇ ਇੱਥੇ ਨਾ ਵੜਿਓ ਹੁਣ, ਜਦ ਤੱਕ ਹਿੱਸਾ ਨਹੀਂ ਮੇਰਾ ਮੈਨੂੰ ਮਿਲਦਾ।
ਚਲੋ ਮਠਿਆਈ ਦਾ ਡੱਬਾ ਲੈ ਕੇ ਜਾਣਾ ਕਹਿੰਦੀ ਕੁੜੀ ਲਈ, ਲੈ ਜਾ, ਮੂੰਹ ਮਿੱਠਾ ਕਰਾ ਲਾ ਉਹਦਾ, ਸਿਰ ਸਵਾਹ ਪਾ ਕੇ ਕੱਢਿਆ ਅਗਲੀ ਨੇ ਧੱਕੇ ਮਾਰ ਮਾਰ ਕੇ।